ਨਾਭੀ ਜਾਣੀ ਕਿ ਧੁੰਨੀ, ਸਰੀਰ ਦਾ ਕੇਂਦਰ ਬਿੰਦੂ। ਜਦੋਂ ਬੱਚਾ ਜੰਮਦਾ ਤਾਂ ਬੱਚੇ ਦਾ ਜਿਹੜਾ ਨਾੜੂਆ ਹੁੰਦਾ, ਮਾਂ ਦੇ ਪੇਟ ਦੇ ਵਿੱਚ ਇੱਕ ਨਾੜ ਨਾਲ ਜੁੜਿਆ ਹੁੰਦਾ। ਜਿੰਨੀ ਵੀ ਖੁਰਾਕ ਆ ਮਾਂ ਦੇ ਪੇਟ ਚੋਂ ਬੱਚੇ ਨੂੰ, ਜਿਹੜਾ ਆਂਡਾ ਹੁੰਦਾ ਪਹਿਲਾਂ ਇੱਕ, ਉਹਦੇ ਵਿੱਚ ਪਹੁੰਚਦੀ ਆ ਤੇ ਉਸੇ ਨਾੜੀ ਦੇ ਰਾਹੀਂ ਹੀ ਬੰਦੇ ਦੀਆਂ, ਇਨਸਾਨ ਦੀਆਂ ਜੋ ਵੀ ਸਰੀਰ ਦੇ ਅੰਗ ਆ, ਲੱਤਾਂ, ਬਾਹਾਂ, ਪੈਰ, ਅੱਖਾਂ, ਗੁਰਦੇ, ਫੇਫੜੇ, ਲੀਵਰ, ਇੱਕ ਇੱਕ ਜਿਹੜਾ ਅੰਗ ਸਰੀਰ ਦਾ ਬਣਦਾ ਵਾ ਤਾਂ ਸਾਰਾ ਉਹ ਉਸ ਨਾੜ ਰਾਹੀਂ ਹੀ ਬਣਦਾ। ਨਾੜੂਆ, ਉਹਦੇ ਰਾਹੀਂ ਸਾਰੀ ਖੁਰਾਕ ਆ ਜਿਹੜੀ ਉਹ ਬੱਚੇ ਤੱਕ ਪਹੁੰਚਦੀ ਆ ਤੇ ਬੱਚੇ ਦਾ ਵਿਕਾਸ ਜਿਹੜਾ ਹੁੰਦਾ ਭਰੂਣ ਦਾ ਉਹ ਹੁੰਦਾ ਵਾ। ਤੇ ਜਦੋਂ 9 ਮਹੀਨੇ ਦਾ ਟਾਈਮ ਪੀਰੀਅਡ ਪੂਰਾ ਹੋ ਜਾਂਦਾ, ਬੱਚਾ ਬਾਹਰਲੀ ਦੁਨੀਆ ਦੇ ਵਿੱਚ ਆਉਂਦਾ, ਤਾਂ ਮਾਂ ਦੇ ਪੇਟ ਦੇ ਵਿੱਚੋਂ ਉਹ ਨਾੜ ਆ ਜਿਹੜੀ, ਨਾੜੂਆ ਵਾ, ਉਹ ਕੱਟ ਦਿੱਤੀ ਜਾਂਦੀ ਆ ਤੇ ਉਹ ਇਨਸਾਨ ਦੇ ਸਰੀਰ ਦੇ ਵਿੱਚ ਵਿਚਾਲੇ, ਬਿਲਕੁਲ ਪੇਟ ਦੇ ਵਿਚਾਲੇ ਧੁੰਨੀ ਦੇ ਰੂਪ ਵਿੱਚ ਮੌਜੂਦ ਹੁੰਦੀ ਆ। ਜਦੋਂ ਪਹਿਲਾਂ ਦੇ ਸਮੇਂ ਸੀ, ਪੁਰਾਣੇ ਸਮੇਂ ਸੀ, ਤਾਂ ਬੀਬੀਆਂ, ਮਾਈਆਂ, ਦਾਈਆਂ, ਨਾਨੀਆਂ, ਦਾਦੀਆਂ, ਉਹ ਜਦੋਂ ਉਹ ਨਾੜ ਕੱਟਦੀਆਂ ਸੀ ਤਾਂ ਉੱਥੇ ਘਰ ਦਾ ਤੇਲ ਜਾਂ ਘਿਓ, ਘਰ ਦਾ ਬਣਿਆ ਹੋਇਆ ਦੇਸੀ ਘਿਓ ਗਾਂ ਦਾ, ਮੱਝ ਦਾ, ਉਹ ਲਗਾ ਦਿੱਤਾ ਜਾਂਦਾ ਸੀ, ਜਿਸ ਦੇ ਨਾਲ ਉਹ ਨਾੜੂਆ ਜਿਹੜਾ ਹੁੰਦਾ ਸੀ ਉਹ ਪੱਕਦਾ ਨਹੀਂ ਸੀ ਤੇ ਬੱਚੇ ਦਾ ਵਿਕਾਸ ਵੀ ਵਧੀਆ ਹੁੰਦਾ ਸੀ। ਸਮਾਂ ਪਲਟਿਆ ਤਾਂ ਲੋਕੀ ਧੁੰਨੀ ਨੂੰ ਅਣਗੌਲਿਆ ਕਰਨ ਲੱਗ ਗਏ, ਉੱਤੇ ਤੇਲ ਲਾਉਣਾ ਜਾਂ ਘਿਓ ਲਾਉਣਾ ਭੁੱਲਣ ਲੱਗ ਗਏ। ਪਰ ਫਿਰ ਸਮਾਂ ਪਲਟਿਆ, ਫਿਰ ਖੋਜਾਂ ਹੋਈਆਂ ਤਾਂ ਖੋਜ ਉੱਥੇ ਆ ਕੇ ਰੁਕ ਗਈ ਵੀ ਸਰੀਰ ਦਾ ਜਿਹੜਾ ਕੇਂਦਰ ਬਿੰਦੂ ਆ ਉਹ ਤਾਂ ਧੁੰਨੀ ਆ। ਆਯੁਰਵੈਦ ਦੇ ਅਨੁਸਾਰ ਜਾਂ ਹੋਰ ਵੀ ਜਿੰਨੀਆਂ ਐਲੋਪੈਥੀਆਂ ਹੈਗੀਆਂ ਵਾ, ਉਹਨਾਂ ਦੇ ਅਨੁਸਾਰ ਵੀ ਜਿਹੜਾ ਧੁੰਨੀ ਆ ਉਹ ਕੇਂਦਰ ਬਿੰਦੂ ਆ ਤੇ ਇੱਥੇ ਘਰ ਦਾ ਦੇਸੀ ਘਿਓ ਲਾਉਣ ਨਾਲ ਸਰੀਰ ਤੰਦਰੁਸਤ ਰਹਿੰਦਾ। ਤੇ ਇਸ ਤਰ੍ਹਾਂ ਹੀ ਆਯੁਰਵੈਦ ਦੇ ਵਿੱਚ ਇੱਕ ਤੇਲ ਬਣਾਇਆ, ਆਯੁਰਵੈਦ ਦੇ ਨੁਕਤਿਆਂ ਦੇ ਨਾਲ ਤਿਆਰ ਕੀਤਾ ਹੋਇਆ ਇਹ ਤੇਲ ਆ ਨਾਵਲ ਆਇਲ। ਇਹ ਤੇਲ ਆਯੁਰਵੈਦ ਦੇ ਨੁਕਤਿਆਂ ਨਾਲ ਬਣਾਇਆ ਗਿਆ ਵਾ ਤੇ ਬਹੁਤ ਚੀਜ਼ਾਂ ਪਾ ਕੇ ਇਹਦੀ ਜਿਹੜੀ ਸਮਰੱਥਾ, ਡੋਜ਼ ਆ, ਉਹ ਸਹੀ ਬਣਾਈ ਗਈ ਆ। 2 ਤੋਂ 3 ਬੂੰਦਾਂ ਰਾਤ ਨੂੰ ਤੁਸੀਂ ਪੈਣ ਲੱਗਿਆਂ ਨੇ ਧੁੰਨੀ ਦੇ ਵਿੱਚ ਲਾਉਣੀਆਂ ਇਸ ਤੇਲ ਦੀਆਂ। 2 ਤੋਂ 3 ਬੂੰਦਾਂ ਰਾਤ ਨੂੰ ਪੈਣ ਲੱਗਿਆਂ ਨੇ ਧੁੰਨੀ ਦੇ ਵਿੱਚ ਲਾਉਣੀਆਂ ਤੇ ਫਿਰ ਦੇਖਿਓ, ਚਾਹੇ ਤੁਹਾਨੂੰ ਸਰਵਾਈਕਲ ਆ, ਚਾਹੇ ਤੁਹਾਡੇ ਪੇਟ ਦੇ ਵਿੱਚ ਗੈਸ ਆ, ਚਾਹੇ ਤੁਹਾਡਾ ਪੇਟ ਭਾਰੀ ਰਹਿੰਦਾ ਵਾ, ਚਾਹੇ ਕੋਈ ਅੰਗ ਪੈਰ ਦੁਖਦਾ, ਚਾਹੇ ਥਾਇਰਾਇਡ ਆ, ਚਾਹੇ ਸਰੀਰ ਦੀ ਕੋਈ ਵੀ ਵੱਡੀ ਛੋਟੀ ਬਿਮਾਰੀ ਆ, ਤਾਂ ਇਸ ਤੇਲ ਦੇ ਨਾਲ ਹੀ ਉਹ ਬਿਮਾਰੀ ਦਾ ਹੱਲ ਹੋ ਜਾਣਾ ਵਾ। ਜ਼ਿਆਦਾ ਦਵਾਈਆਂ ਦਾ ਇਸਤੇਮਾਲ ਕਰਨ ਦੇ ਨਾਲੋਂ ਤੁਸੀਂ ਸਿਰਫ ਇੱਕ ਇਹ ਤੇਲ ਜਿਹੜਾ ਇਹ ਘਰੇ ਮੰਗਾ ਕੇ ਜ਼ਰੂਰ ਰੱਖੋ ਤੇ ਇਹਦੀਆਂ 2 ਤੋਂ 3 ਬੂੰਦਾਂ ਰਾਤ ਨੂੰ ਸੌਣ ਲੱਗੇ ਧੁੰਨੀ ਦੇ ਵਿੱਚ ਪਾ ਕੇ ਪਾਓ। 10 ਤੋਂ 15 ਮਿੰਟ ਤੁਸੀਂ ਸਿੱਧੇ ਪਏ ਰਹਿਣਾ ਵਾ ਤੇ ਉਸ ਤੋਂ ਬਾਅਦ ਤੁਸੀਂ ਮਰਜ਼ੀ ਪਾਸਾ ਬਦਲ ਸਕਦੇ ਹੋ। ਇਸ ਤੇਲ ਲਾਉਣ ਦੇ ਰਿਜ਼ਲਟ ਆ ਜਿਹੜੇ ਉਹ ਤੁਹਾਨੂੰ 2 ਤੋਂ 3 ਦਿਨਾਂ ਦੇ ਵਿੱਚ ਵਿੱਚ ਮਿਲਣੇ ਸ਼ੁਰੂ ਹੋ ਜਾਣੇ ਆ। ਸਾਰਿਆਂ ਨਾਲੋਂ ਪਹਿਲਾ ਕੰਮ ਇਸ ਤੇਲ ਨੇ ਕਰਨਾ ਜਿਹੜਾ ਉਹ ਤੁਹਾਡੇ ਪੇਟ ਦੀ ਜਿਹੜੀ ਪ੍ਰੋਬਲਮ ਆ, ਕਬਜ਼ ਦੀ ਪ੍ਰੋਬਲਮ ਆ, ਹਾਜ਼ਮੇ ਦੀ ਪ੍ਰੋਬਲਮ ਆ, ਉਹਨੂੰ ਹੱਲ ਕਰਨਾ। 2-3 ਦਿਨਾਂ ਦੇ ਵਿੱਚ ਹੀ ਤੁਹਾਡੇ ਸਰੀਰ ਦੀ ਜਿਹੜੀ ਗੈਸ ਆ ਉਹ ਪਿਛਲੇ ਪਾਸਿਓਂ ਪਾਸ ਹੋਣੀ ਸ਼ੁਰੂ ਹੋ ਜਾਣੀ ਆ। ਜਦੋਂ ਗੈਸ ਪਾਸ ਹੋਣੀ ਸ਼ੁਰੂ ਹੋ ਗਈ ਤਾਂ ਸਮਝ ਲਓ ਤੁਹਾਡਾ ਸਰੀਰ ਬਿਮਾਰੀ ਮੁਕਤ ਹੋਣਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਕਬਜ਼ ਦੀ ਪ੍ਰੋਬਲਮ ਆ ਜਿਹੜੀ ਉਹ ਹੱਲ ਕਰ ਦੇਣੀ ਹੈ ਇਸ ਤੇਲ ਨੇ। ਜਦੋਂ ਕਬਜ਼ ਦੀ ਪ੍ਰੋਬਲਮ ਹੱਲ ਹੋ ਗਈ ਤਾਂ ਫੇਰ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਆ ਜਿਹੜਾ ਹੋਣਾ ਸ਼ੁਰੂ ਹੋ ਜਾਂਦਾ। ਭੁੱਖ ਲੱਗਣ ਲੱਗ ਜੂ, ਹਾਜ਼ਮਾ ਦਰੁਸਤ ਹੋ ਜੂਗਾ, ਲੀਵਰ ਸਹੀ ਕੰਮ ਕਰਨ ਲੱਗ ਜਾਵੇਗਾ, ਫਿਰ ਕਿਡਨੀਆਂ ਵੀ ਸਹੀ ਰੂਪ ਦੇ ਵਿੱਚ ਕੰਮ ਕਰਨ ਲੱਗ ਜਾਣਗੀਆਂ ਤੇ ਹੋਰ ਵੀ ਤੁਹਾਡੇ ਜੋ ਵੀ ਥਾਇਰਾਇਡ, ਸਰਵਾਈਕਲ ਜਾਂ ਪੇਟ ਦੇ ਨਾਲ ਜੁੜੇ ਹੋਏ ਰੋਗ ਆ, ਚਾਹੇ ਲੱਤਾਂ ਬਾਹਾਂ ਦਾ ਦਰਦ ਆ ਤੇ ਚਾਹੇ ਕੋਈ ਚਮੜੀ ਦਾ ਰੋਗ ਆ, ਉਹ ਸਾਰੇ ਰੋਗ ਇਸ ਤੇਲ ਨੇ ਹੱਲ ਕਰ ਦੇਣੇ ਆ। ਸੋ ਵਰਤ ਕੇ ਹੀ ਪਤਾ ਲੱਗਦਾ ਚੀਜ਼ ਦਾ, ਇੱਕ ਵਾਰੀ ਇਹਨੂੰ ਜ਼ਰੂਰ ਵਰਤ ਕੇ ਦੇਖੋ। ਤੇਲ ਦੀ ਇੱਕ ਸ਼ੀਸ਼ੀ ਜ਼ਰੂਰ ਮੰਗਾ ਕੇ ਦੇਖੋ। ਦਿੱਤੇ ਗਏ ਨੰਬਰ ਤੇ ਤੁਸੀਂ ਫੋਨ ਕਰਕੇ ਆ ਕੇ ਸਾਡੇ ਤੋਂ ਇਹ ਸ਼ੀਸ਼ੀ ਲਿਜਾ ਵੀ ਸਕਦੇ ਹੋ ਤੇ ਕੋਰੀਅਰ ਰਾਹੀਂ ਵੀ ਤੁਸੀਂ ਇਹ ਸ਼ੀਸ਼ੀ ਆ ਜਿਹੜੀ ਤੇਲ ਦੀ ਇਹ ਮੰਗਾ ਸਕਦੇ ਹੋ। ਚੰਗੀ ਚੀਜ਼ ਹੋਵੇ ਤਾਂ ਉਹਦਾ ਮੁੱਲ ਵੀ ਥੋੜ੍ਹਾ ਜਿਹਾ ਦੇਣਾ ਪੈਂਦਾ ਵਾ। ਤੇ ਇਹਦਾ ਸਿਰਫ ਜਿਹੜਾ ਰੇਟ ਆ ਉਹਦਾ ਹੈਗਾ ਵਾ 799 ਰੁਪਏ ਪ੍ਰਿੰਟ ਰੇਟ ਆ ਜੀ ਇਹਦਾ, 800 ਰੁਪਏ ਯਾਨੀ ਕਿ।
ਜਦੋਂ ਪੈਸੇ ਰੇਟ ਹੈਗਾ ਵਾ ਤਾਂ ਇਹਦੇ ਵਿੱਚ ਚੀਜ਼ ਵੀ ਕੰਮ ਦੀ ਹੋਊਗੀ ਤੇ ਇੱਕ ਵਾਰੀ ਜ਼ਰੂਰ ਵਰਤ ਕੇ ਦੇਖਿਓ, ਬਹੁਤ ਵਧੀਆ ਰਿਜ਼ਲਟ ਮਿਲਦੇ ਆ। ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ ਜੀ।